ਬੀਤੀ 9 ਸਤੰਬਰ ਨੂੰ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪਨਗਰ, ਜੋ ਕਿ ਵਾਰਡ ਨੰਬਰ 27 ਅਧੀਨ ਇਹ ਮੁਹੱਲਾ ਆਉਂਦਾ ਹੈ, ਤਾਂ ਉੱਥੇ ਇੱਕ ਬੇਹੱਦ ਦਰਿੰਦਗੀ ਭਰੀ ਘਟਨਾ ਵਾਪਰਦੀ ਹੈ। ਇੱਕ parwasi ਵੱਲੋਂ ਜਿਹੜਾ 5 ਸਾਲਾਂ ਦੇ ਮਾਸੂਮ ਹਰਵੀਰ ਸਿੰਘ ਦਾ ਬੜੀ ਇੱਕ ਹੈਵਾਨੀਅਤ ਭਰੇ ਢੰਗ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਜਦੋਂ ਲੋਕਾਂ ਨੂੰ ਇਸ ਦਾ ਇਹ ਪਤਾ ਲੱਗਦਾ ਹੈ ਤੇ ਲੋਕਾਂ ਦੇ ਵਿੱਚ ਵੀ ਜਿਹੜੀ ਉਹ ਪ੍ਰਵਾਸੀਆਂ ਪ੍ਰਤੀ ਰੋਸ ਲਹਿਰ ਪੈਦਾ ਹੋ ਜਾਂਦੀ ਹੈ। ਤੇ ਹੁਣ ਕਿਸ ਤਰ੍ਹਾਂ ਦਾ ਰਵੱਈਆ ਜਿਹੜਾ ਉਹ ਪ੍ਰਵਾਸੀਆਂ ਪ੍ਰਤੀ ਜਾਂ ਰੋਸ ਜਿਸ ਤਰ੍ਹਾਂ ਦਾ ਪੰਜਾਬੀਆਂ ਦੇ ਵਿੱਚ ਪੈਦਾ ਹੋਇਆ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਦੇ ਨਾਲ ਜਾਣੂ ਹੈ। ਪੰਜਾਬ ਭਰ ਦੇ ਵਿੱਚ, ਹੁਣ ਆਪਾਂ ਹੁਸ਼ਿਆਰਪੁਰ ਸ਼ਹਿਰ ਜਾਂ ਹੁਸ਼ਿਆਰਪੁਰ ਜ਼ਿਲ੍ਹਾ ਨਹੀਂ ਕਹਿ ਸਕਦੇ, ਬਲਕਿ ਪੰਜਾਬ ਭਰ ਦੇ ਵਿੱਚ ਜਿਹੜਾ ਪ੍ਰਵਾਸੀਆਂ ਦੇ ਵਿਰੋਧ ਦੇ ਵਿੱਚ ਜਿਹੜਾ ਪੰਚਾਇਤਾਂ ਵੱਲੋਂ ਮੋਰਚਾ ਖੋਲ੍ਹਦੇ ਹੋਇਆਂ ਮਤੇ ਪਾਸ ਕਰਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਇਸ ਵਕਤ ਵੀ ਅਸੀਂ ਨਗਰ ਨਿਗਮ ਹੁਸ਼ਿਆਰਪੁਰ ਵਿਖੇ ਮੌਜੂਦ ਹਾਂ, ਜਿੱਥੇ ਕਿ ਵਾਰਡ ਨੰਬਰ 27 ਤੋਂ ਕੌਂਸਲਰ ਦਵਿੰਦਰ ਕੌਰ ਮਾਨ ਪਹੁੰਚੇ ਹੋਏ ਨੇ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ PS ਮਾਨ ਪਹੁੰਚੇ ਹੋਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਵਾਰਡ ਵਾਸੀ ਇੱਥੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਅੱਜ ਨਗਰ ਨਿਗਮ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਵਾਰਡ ਨੰਬਰ 27 ਦੇ ਵਿੱਚ ਜੋ ਵੀ parwasi ਰਹਿੰਦੇ ਨੇ, ਉਹਨਾਂ ਦੀ ਚੰਗੀ ਤਰ੍ਹਾਂ ਦੇ ਨਾਲ ਜਿਹੜੀ ਉਹ police ਵੈਰੀਫਿਕੇਸ਼ਨ ਉਹ ਕਰਵਾਈ ਜਾਵੇ। ਤਾਂ ਗੱਲਬਾਤ ਸ਼ੁਰੂ ਕਰ ਲੈਂਦੇ ਹਾਂ ਆਪਾਂ ਕੌਂਸਲਰ ਸਾਹਿਬ ਤੋਂ। ਐਮਸੀ ਸਾਹਿਬ, ਅੱਜ ਮੰਗ ਪੱਤਰ ਦਿੱਤਾ ਹੈ ਤੁਸੀਂ ਨਗਰ ਨਿਗਮ ਦੇ ਕਮਿਸ਼ਨਰ ਨੂੰ, ਕੀ ਕੁਝ ਮੰਗ ਪੱਤਰ ਦਿੱਤਾ ਤੇ ਕੀ ਮੁੱਖ ਮੰਗਾਂ ਰੱਖੀਆਂ ਗਈਆਂ ਨੇ ਜੀ?
ਮੈਂ ਦਵਿੰਦਰ ਕੌਰ ਮਾਨ, 27 ਨੰਬਰ ਵਾਰਡ ਵਿੱਚੋਂ ਕੌਂਸਲਰ। ਅੱਜ ਅਸੀਂ ਸਾਰੇ ਇੱਕ ਮੰਗ ਪੱਤਰ ਦੇਣ ਆਏ ਹਾਂ ਮੈਡਮ ਕਮਿਸ਼ਨਰ ਜੀ ਨੂੰ, ਤੇ ਉਹਦੇ ਵਿੱਚ ਅਸੀਂ ਇਹ ਮੰਗ ਕੀਤੀ ਹੈ ਕਿ ਸਾਡੇ ਜਿੰਨੇ ਵੀ ਸਾਰੇ parwasi ਬੰਦੇ ਆ ਜਾਂ parwasi ਆ, ਚਾਹੇ ਕੋਈ ਵੀ ਆ ਜਿਹੜਾ ਇਲੀਗਲ ਰਹਿ ਰਿਹਾ ਆ ਤੇ ਜਾਂ ਕੋਈ ਵੀ ਗੈਰ ਬੰਦਾ ਰਹਿ ਰਿਹਾ, ਉਹਨਾਂ ਦੀ ਸਾਰੀ ਮਤਲਬ ਦੀ ਜਾਂਚ ਕੀਤੀ ਜਾਵੇ ਤੇ police ਵੈਰੀਫਿਕੇਸ਼ਨ ਕੀਤੀ ਜਾਵੇ ਜਲਦੀ ਤੋਂ ਜਲਦੀ। ਤੇ ਬਾਕੀ
ਜੀ ਐਮਸੀ ਸਾਹਿਬ, ਆਪਾਂ ਵਾਰਡ ਨੰਬਰ 27 ਦੀ ਗੱਲ ਕਰ ਲਈਏ ਤੇ ਘਟਨਾ ਜਿਹੜੀ ਵਾਰਡ ਨੰਬਰ 27 ਦੇ ਵਿੱਚ ਵਾਪਰੀ ਹੈ, ਪ੍ਰਵਾਸੀਆਂ ਦੀ ਗੱਲ ਕਰ ਲਈਏ ਤੇ ਵਾਰਡ ਨੰਬਰ 27 ਦੇ ਵਿੱਚ ਕਿੰਨੀ ਕੁ ਗਿਣਤੀ ਦੇ ਵਿੱਚ ਜਿਹੜੇ ਉਹ parwasi ਰਹਿੰਦੇ ਨੇ ਜੀ?
ਬਹੁਤ ਜ਼ਿਆਦਾ ਜੀ, ਮੰਡੀ ਇਹਦੇ ਲਾਗੇ ਹੋਣ ਕਰਕੇ ਨਾ ਸਾਡੇ ਮਤਲਬ 30% 40% parwasi ਆ। ਮੰਡੀ ਲਾਗੇ ਹੋਣ ਕਰਕੇ ਮੰਡੀ ਸਾਰੀ ਪ੍ਰਵਾਸੀਆਂ ਦੀ ਆ, ਵਾਰਡ ਦੇ ਵਿੱਚ 40% ਤਾਂ ਹੈਗੇ ਹੀ ਆ parwasi ਸਾਡੇ, ਲੀਗਲ ਵੀ ਆ ਔਰ ਇਲੀਗਲ ਵੀ ਆ।
ਜੀ, ਤਾਂ ਹੁਣ ਕੀ ਇਹਨਾਂ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਜਿਹੜਾ ਕਮਿਸ਼ਨਰ ਮੈਡਮ ਨੇ ਜੀ?
ਉਹਨਾਂ ਨੇ ਕਿਹਾ ਜੀ ਅਸੀਂ ਐਸਐਸਪੀ ਨੂੰ ਮਾਰਕ ਕਰ ਰਹੇ ਆ ਇਹ ਲੈਟਰ, ਤੇ ਬਾਕੀ ਡੀਸੀ ਸਾਹਿਬ ਨੂੰ ਕਰ ਦਿੰਦੇ ਆ, ਉਹ ਜੋ ਵੀ ਕਰਨਗੇ, ਉਹ ਜੋ ਕਹਿਣਗੇ ਉਹ ਹੀ ਹੋਏਗਾ।
ਜੀ ਡਾਕਟਰ ਸਾਹਿਬ, ਬਹੁਤ ਦਰਿੰਦਗੀ ਭਰੀ ਜਿਹੜੀ ਇੱਕ ਘਟਨਾ ਸਾਡੇ ਵਾਰਡ ਦੇ ਵਿੱਚ ਵਾਪਰੀ ਹੈ, ਮੰਗ ਪੱਤਰ ਦਿੱਤਾ ਹੈ, ਤਾਂ ਹੁਣ ਤਾਂ ਆਪਾਂ ਹੁਸ਼ਿਆਰਪੁਰ ਜ਼ਿਲ੍ਹਾ ਨਹੀਂ ਕਹਾਂਗੇ ਬਲਕਿ ਪੰਜਾਬ ਭਰ ਦੇ ਵਿੱਚ ਜਿਹੜੇ ਉਹ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਤੇ ਅੱਜ ਸਾਡੇ ਮੁਹੱਲੇ ਦੇ ਵਿੱਚ, ਮੈਂ ਵੀ ਇਸੇ ਵਾਰਡ ਦਾ ਬਾਸ਼ਿੰਦਾ, ਇੱਥੇ ਜਿਹੜੀ ਇਹ ਘਟਨਾ ਵਾਪਰੀ ਹੈ, ਹੁਣ ਤੁਸੀਂ ਮੰਗ ਪੱਤਰ ਦੇਣ ਆਏ ਹੋ, ਭਰੋਸਾ ਵੀ ਦਵਾਇਆ ਗਿਆ, ਤੇ ਜਲਦ ਤੋਂ ਜਲਦ ਕੀ ਉਚਿਤ ਕਦਮ ਹੈ ਜਿਹੜੇ police ਪ੍ਰਸ਼ਾਸਨ ਨੂੰ ਚੱਕਣੇ ਚਾਹੀਦੇ ਨੇ ਜੀ?
chetan ਜੀ, ਜੇ ਪਿਛਲੇ ਦਿਨ ਜਿਹੜੀ 9/9 ਨੂੰ ਇੱਥੇ ਇੱਕ ਦਿਲ ਕੰਬਾਊ ਘਟਨਾ ਜਿਹੜੀ ਹੋਈ ਸੀ, ਮਾਸੂਮ ਹਰਵੀਰ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਬੜੀ ਬੇਰਹਿਮੀ ਦੇ ਨਾਲ, ਤੇ ਉਹਦੇ ਵਿੱਚ ਸਾਰੇ ਪੰਜਾਬੀਆਂ ਦਾ, ਸਾਰਿਆਂ ਦਾ, ਸਾਰੇ ਜਿਹੜੇ ਇੱਥੇ ਦੇ ਵਸਿੰਦੇ ਆ, ਉਹਦਾ ਹਿਰਦਾ ਝੰਜੋੜ ਕੇ ਰੱਖ ਦਿੱਤਾ ਸੀਗਾ। ਤੇ ਅੱਜ ਅਸੀਂ ਉਸੇ ਸਬੰਧ ਦੇ ਵਿੱਚ ਨਗਰ ਨਿਗਮ ਕਮਿਸ਼ਨਰ ਜੀ ਨੂੰ ਮੰਗ ਪੱਤਰ ਦੇਣ ਆਏ ਆ ਕਿ ਕਿਉਂਕਿ ਜਿਹੜਾ ਨਗਰ ਨਿਗਮ ਦੇ ਅੰਡਰ ਏਰੀਆ ਪੈਂਦਾ ਆ, ਤੇ ਇਹਨਾਂ ਨੂੰ ਇਹ ਕਿਹਾ ਗਿਆ ਕਿ ਜਿਹੜੇ parwasi ਬਾਹਰੋਂ ਆ ਕੇ ਰਹਿੰਦੇ, ਚਾਹੇ ਉਹ ਕੋਈ ਯੂਪੀ ਬਿਹਾਰ ਦਾ, ਚਾਹੇ ਕਿਸੇ ਮਹਾਰਾਸ਼ਟਰ ਦਾ, ਕਿਤੇ ਵਾਸੀ ਆ ਕੇ ਰਹਿੰਦਾ ਹੋਵੇ, ਉਹਦੀ ਵੈਰੀਫਿਕੇਸ਼ਨ ਕਰਾਈ ਜਾਵੇ ਤਾਂ ਜੋ ਕਿ ਜਿਹੜਾ ਅੱਗੇ ਤੋਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਉਹਦੇ ਵਿੱਚ ਅਸੀਂ 1 ਮਹੀਨੇ ਦਾ ਜਿਹੜਾ ਸਮਾਂ ਆ, ਉਹਦੇ ਵਿੱਚ ਵੈਰੀਫਿਕੇਸ਼ਨ ਅਸੀਂ ਇਹਨਾਂ ਨੂੰ ਕਿਹਾ ਵੀ ਕਰਵਾਈ ਜਾਵੇ ਤੇ ਕੋਈ ਵੀ ਗੈਰ ਕਾਨੂੰਨੀ ਤੌਰ ਤੇ ਇਸ ਵਾਰਡ ਦੇ ਵਿੱਚ ਬੰਦਾ ਨਹੀਂ ਰਹਿਣ ਦਿੱਤਾ ਜਾਵੇਗਾ, ਚਾਹੇ ਕੋਈ ਵੀ ਹੋਵੇ। ਇਸ ਕਰਕੇ ਅਸੀਂ ਇਹ ਜਿਹੜਾ ਮੰਗ ਪੱਤਰ ਦਿੱਤਾ ਆ। ਅੱਜ ਤੇ chetan ਜੀ, ਇੱਕ ਹੋਰ ਮਨ ਦੁਖੀ ਹੋਇਆ ਕਿ ਮੈਂ ਅੱਜ ਸਵੇਰੇ ਨਿਊਜ਼ਪੇਪਰ ਪੜ੍ਹਿਆ ਸੀ, ਜਿਹਦੇ ਵਿੱਚ 5 ਸਾਲਾ ਬੱਚੀ ਦੇ ਨਾਲ ਜਲੰਧਰ ਦੇ ਵਿੱਚ ਬਲਾਤਕਾਰ ਕੀਤਾ ਗਿਆ। ਉਹ ਵੀ ਦਿਲ ਕੰਬਾਊ ਘਟਨਾ ਆ। ਇਹੋ ਜਿਹੀਆਂ ਜਿਹੜੀਆਂ ਚਿੰਤਾਜਨਕ ਘਟਨਾਵਾਂ ਹਨ, ਹਰ ਰੋਜ਼ ਵਾਪਰ ਰਹੀਆਂ ਹਨ। ਸੋ ਸਾਨੂੰ ਸੁਚੇਤ ਹੋਣ ਦੀ ਲੋੜ ਆ, ਆਲੇ ਦੁਆਲੇ ਦੇਖਣ ਦੀ ਲੋੜ ਹੈ।
ਜੀ ਬਿਲਕੁਲ ਡਾਕਟਰ ਸਾਹਿਬ, ਮੈਂ ਇਸੇ ਸਵਾਲ ਤੇ ਆ ਰਿਹਾ। ਬਹੁਤ ਸਾਰੇ ਲੋਕ ਆਪਣੇ ਹੀ punjabi ਕਹਿ ਰਹੇ ਨੇ, ਮੈਨੂੰ ਵੀ ਕਈਆਂ ਦੇ ਫੋਨ ਆ ਰਹੇ ਨੇ ਕਿ ਇਹ ਇੱਕ ਦੀ ਗਲਤੀ ਸਾਰਿਆਂ ਨੂੰ ਕਿਉਂ? ਹੁਣ ਇਹ ਕੋਈ ਧਰਮਸ਼ਾਲਾ ਤਾਂ ਹੈ ਨਹੀਂ, punjab ਸੂਬਾ ਜਿਹੜਾ ਜਿਹਦਾ ਦਿਲ ਕੀਤਾ ਆ ਕੇ ਰਹੀ ਜਾਂਦਾ ਜੀ ਇੱਥੇ। ਤੁਹਾਨੂੰ ਵੀ ਪਤਾ ਹੋਏਗਾ, ਜਦੋਂ police ਨੇ ਸਰਚ ਅਭਿਆਨ ਚਲਾਇਆ ਤੇ ਉਹ ਮਹਿਜ 3 ਤੋਂ 4 ਘੰਟੇ ਦੇ ਵਿੱਚ 20 ਤੋਂ 25 ਭਗੌੜੇ ਜਿਹੜੇ ਹੱਥੇ ਚੜਨ ਲੱਗੇ ਸੀ, ਜਿਹੜੇ ਦੌੜ ਗਏ police ਦੇ ਜੀ।
ਬਿਲਕੁਲ, ਆਪਾਂ ਇਹ ਉਹੀ ਗੱਲ ਤੇ ਆਨੇ, ਵੈਰੀਫਿਕੇਸ਼ਨ ਜ਼ਰੂਰੀ ਆ। ਵੈਰੀਫਿਕੇਸ਼ਨ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਣਾ, ਕਿਹੜੇ ਬੰਦੇ ਆਪਣੇ ਇੱਥੋਂ ਉੱਥੋਂ ਆਏ ਆ crime ਕਰਕੇ। ਵੈਰੀਫਿਕੇਸ਼ਨ ਦਾ ਮਤਲਬ ਇਹੀ ਹੁੰਦਾ, ਜਦੋਂ ਆਪਾਂ ਕਿਤੇ ਫੋਰਨ ਕੰਟਰੀ ਵਿੱਚ ਜਾਂਦੇ ਵੈਰੀਫਿਕੇਸ਼ਨ ਹੁੰਦੀ ਆ। ਤੇ ਇਹ ਜਿਹੜਾ ਬੜਾ ਸੰਜੀਦਾ ਮਸਲਾ ਆ, ਤੁਹਾਨੂੰ ਪਤਾ ਜਿੰਨੀਆਂ ਵੀ ਪਹਿਲਾਂ ਵਾਰਡ ਦੇ ਵਿੱਚ ਫੈਸਲੇ ਲਏ ਗਏ ਆ, ਸਾਰੇ ਵਾਰਡ ਦੀ ਪਹਿਲਾਂ ਇੱਕ ਮੀਟਿੰਗ ਬੁਲਾਈ ਜਾਂਦੀ ਆ, ਵਾਰਡ ਦੀ ਸਹਿਮਤੀ ਦੇ ਨਾਲ ਹੀ ਉਹ ਤੋਂ ਬਾਅਦ ਸਖਤ ਤੋਂ ਸਖਤ ਕਦਮ ਚੱਕੇ ਜਾਣਗੇ। ਇਹਦੇ ਬਾਰੇ ਅਜੇ ਮੈਂ ਕੁਝ ਵੀ ਤੁਹਾਨੂੰ ਕਹਿ ਨਹੀਂ ਸਕਦਾ, ਕਿਉਂਕਿ ਵਾਰਡ ਵਾਸੀਆਂ ਦੀ ਸਲਾਹ ਦੇ ਨਾਲ ਹੀ ਆਪਾਂ ਸਾਰੇ ਫੈਸਲਾ ਕਰਾਂਗੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਾਂ ਜੋ ਬਹੁਤ ਹੀ ਸਖਤ ਕਦਮ ਚੱਕਾਂਗੇ।
ਅਗਲੇ ਸਾਲ ਨਿਗਮ ਚੋਣਾਂ ਦੁਬਾਰਾ ਤੋਂ ਹੋਣ ਜਾ ਰਹੀਆਂ ਨੇ। ਬੜਾ ਅਹਿਮ ਸਵਾਲ ਹੈ, ਧਿਆਨ ਨਾਲ ਸੁਣਿਓ ਤੇ ਜਵਾਬ ਵੀ ਇੱਕ ਗੰਭੀਰਤਾ ਭਰਿਆ ਹੋਵੇ ਤੁਹਾਡੇ ਵੱਲੋਂ। ਅਗਲੇ ਸਾਲ ਨਗਰ ਨਿਗਮ ਚੋਣਾਂ ਹੋਣ ਜਾ ਰਹੀਆਂ ਨੇ ਤਾਂ ਵਾਰਡਬੰਦੀ ਦੁਬਾਰਾ ਹੋਣ ਜਾ ਰਹੀ ਹੈ, ਜਿਹੜੀ ਉਹ ਹੱਦਬੰਦੀ ਹੈ। ਤਾਂ ਵਾਰਡਬੰਦੀ ਆਪਾਂ ਪਹਿਲੀ ਇਸ ਤਰ੍ਹਾਂ ਦੀਆਂ ਮੰਗਾਂ ਕਿਉਂ ਨਾ ਰੱਖੀਏ? ਬੇਸ਼ੱਕ ਤੁਸੀਂ ਕਾਂਗਰਸ ਦੇ ਨਾਲ ਸੰਬੰਧ ਰੱਖਦੇ ਹੋ, ਕਾਂਗਰਸ ਦੇ 18 ਤੋਂ 20 ਕੌਂਸਲਰ ਨੇ, ਕੋਈ ਸਾਰਿਆਂ ਦੀਆਂ ਲੱਤਾਂ ਨੂੰ ਭਾਰ ਝੱਲਣਾ ਚਾਹੀਦਾ। ਮੈਂ ਤਾਂ ਇਹ ਗੱਲ ਕਹਾਂਗਾ ਕਿ ਸਾਰਿਆਂ ਨੂੰ ਅਡਿੱਗ ਹੋ ਕੇ ਇੱਥੇ ਖੜਨਾ ਚਾਹੀਦਾ ਨਿਗਮ ਦੇ ਵਿੱਚ, ਚਾਹੇ ਉਹ ਐਮਐਲਏ, ਚਾਹੇ ਐਮਪੀ, ਚਾਹੇ ਇੱਥੋਂ ਦਾ ਕੋਈ ਮੰਤਰੀ ਹੈ, ਚਾਹੇ ਜਿੱਡਾ ਮਰਜ਼ੀ ਵੱਡਾ ਅਫਸਰ ਹੋਵੇ। ਵਾਰਡਬੰਦੀ ਹੋਣ ਜਾ ਰਹੀ ਹੈ, ਵਾਰਡਬੰਦੀ ਜਦੋਂ ਹੋਣੀ ਇਸ ਗੱਲ ਦਾ ਧਿਆਨ ਰੱਖਿਆ ਜਾਵੇ, police ਵੈਰੀਫਿਕੇਸ਼ਨ ਯਕੀਨਨ ਬਣਾਈ ਜਾਵੇ। ਪ੍ਰਵਾਸੀਆਂ ਨੂੰ ਤਾਂ ਪਹਿਲਾਂ ਗੱਲ ਤਾਂ ਮੈਂ ਇਹੀ ਕਹਾਂਗਾ ਕਿ ਰਹਿਣਾ ਨਹੀਂ ਚਾਹੀਦਾ, ਕਿਉਂਕਿ ਪੰਜਾਬ ਦੇ ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਸੂਬੇ ਨੇ ਜਿੱਥੇ ਨਾ ਤਾਂ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਗੈਰ ਗੈਰ ਲੋਕਾਂ ਨੂੰ ਜਿਹੜੇ parwasi ਹੁੰਦੇ ਨੇ ਜੀ, ਤੇ ਨਾ ਹੀ ਉੱਥੇ ਉਹ ਮਕਾਨ ਖਰੀਦ ਸਕਦੇ ਨੇ, ਨਾ ਜ਼ਮੀਨ ਖਰੀਦ ਸਕਦੇ ਨੇ। ਅਗਲੇ ਸਾਲ ਹੈ ਚੋਣਾਂ ਤੋਂ ਪਹਿਲਾਂ ਜਿਹੜੀ ਉਹ ਵਾਰਡਬੰਦੀ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਮਹੱਤਵਪੂਰਨ ਕਦਮ ਚੁੱਕਣੇ ਚਾਹੀਦੇ ਨੇ ਜੀ।
ਬਿਲਕੁਲ ਜੀ, ਇਹ ਤਾਂ ਸਾਰਿਆਂ ਨੂੰ ਚਾਹੀਦਾ। ਜਿਹਨੇ ਇੱਥੇ 50 ਨੰਬਰ ਹੈਗਾ ਸਾਡਾ ਵਾਰਡ ਦੇ 50 ਨੰਬਰ ਵਾਰਡ ਹੈਗੇ ਆ, ਤੇ ਉਹ ਵਾਰਡ ਵਾਸੀਆਂ ਜਿਹੜੇ ਉੱਥੋਂ ਦੇ ਨੁਮਾਇੰਦੇ ਆ, ਐਮਸੀ ਆ, ਇੱਥੋਂ ਦੇ ਐਮਐਲਏ ਆ ਜਾਂ ਕੋਈ ਸਾਬਕਾ ਮਿਨਿਸਟਰ ਆ, ਸਾਰਿਆਂ ਨੂੰ ਸੋਚਣਾ ਪਊਗਾ। ਇਹ ਇਕੱਲੇ ਇੱਕ ਦੀ ਸੋਚ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਾਂ ਬਾਹਰ ਜਾਂਦੇ ਆ, ਮੇਰੇ ਬੱਚੇ ਸਾਰੇ ਅਬਰੋਡ ਆ, ਉਹਦੇ ਵਿੱਚ ਕੀ ਆ ਕਿ ਡਰਾਈਵਿੰਗ ਲਾਇਸੈਂਸ ਵੀ ਨਹੀਂ ਬਣ ਸਕਦਾ ਜਿਹੜਾ ਇਲੀਗਲ ਬੰਦਾ ਰਹਿੰਦਾ। ਮੈਂ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਵਿਸ਼ਵਾਸ ਦਵਾਉਣਾ, ਜਿਹੜੇ ਬੰਦੇ ਇੱਥੇ ਇਲੀਗਲ ਤੌਰ ਤੇ ਰਹਿੰਦੇ ਆ, ਚਾਹੇ ਉਹ ਕਿਰਾਏ ਤੇ ਰਹਿੰਦੇ ਹੋਣ, ਚਾਹੇ ਹੋਰ ਉੱਦਾਂ ਗੈਰ ਕਾਨੂੰਨੀ ਰਹਿੰਦੇ ਹੋਣ, ਉਹਨਾਂ ਦਾ ਕੋਈ ਵੋਟਰ ਕਾਰਡ, ਕੋਈ ਆਧਾਰ ਕਾਰਡ, ਕੋਈ ਡਾਕੂਮੈਂਟ, ਕੋਈ ਤਸਦੀਕ ਨਹੀਂ ਕੀਤਾ ਜਾਊਗਾ। ਹਾਂ, ਜਿਹੜੇ ਬੰਦੇ ਇੱਥੇ ਪੱਕੇ ਰਹਿੰਦੇ ਆ, ਉਹਨਾਂ ਦਾ ਜਿਹੜਾ ਸਾਰੀ, ਉਹਨਾਂ ਨੂੰ ਮੈਂ ਕਹਿੰਦਾ ਆਪਣੀ ਪੀਸੀਸੀ ਕਰਵਾ ਕੇ ਲਿਆਓ।
ਬਿਲਕੁਲ, ਤੁਸੀਂ ਐਮਸੀ ਸਾਹਿਬ ਆਪਣੇ ਵਾਰਡ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕਰੋ, ਕਿਉਂਕਿ ਇਹ ਸਾਡੇ ਲਈ ਵੀ ਬੇਹੱਦ ਇੱਕ ਨਮੋਸ਼ੀ ਭਰੀ ਗੱਲ ਆ, ਸਾਡੇ ਵਾਰਡ ਦੇ ਵਿੱਚ, ਸਾਡੇ ਘਰ ਦੇ ਵਿੱਚ ਇਹ ਘਟਨਾ ਵਾਪਰੀ ਹੈ ਜੀ।
ਬਿਲਕੁਲ ਬਿਲਕੁਲ, ਸਾਡੇ ਵਾਰਡ ਦੀ ਇਹ ਘਟਨਾ ਮੰਦਭਾਗੀ ਘਟਨਾ ਆ, ਇਹ ਦਿਲ ਕੰਬਾਊ ਘਟਨਾ ਆ। ਉਹ ਜਿਹੜੀ ਉੱਥੋਂ ਪੀਸੀਸੀ ਕਰਵਾ ਕੇ ਲਿਆਉਣ, ਉਹਨਾਂ ਦੇ ਵੀ ਆਧਾਰ ਕਾਰਡ ਜੋ ਵੀ ਹੈਗਾ, ਫੇਰ ਇਹ ਡਾਕੂਮੈਂਟ ਜਿਹੜੇ ਤਸਦੀਕ ਕੀਤੇ ਜਾਣਗੇ। ਇਹ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿਹੜੀ ਆ ਇਹੋ ਜਿਹੇ ਘਟਨਾਵਾਂ ਹੋ ਰਹੀਆਂ ਹਨ ਤੇ ਉਹਨਾਂ ਪ੍ਰਤੀ ਬੜੇ ਸੰਜੀਦਾ ਆ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇੱਕ ਦੂਜੇ ਦਾ ਸਾਥ ਦਿਓ। ਕੋਈ ਵੀ ਜਿਹੜਾ ਗੈਰ ਕਾਨੂੰਨੀ ਰਹਿ ਰਿਹਾ, ਉਹਦੀ police ਇਨਫੋਰਮੇਸ਼ਨ, ਖਾਸ ਕਰਕੇ ਜਦੋਂ ਆਪਾਂ ਕਿਰਾਏਦਾਰ ਰਹਿੰਦੇ ਆ, ਉਹ police ਡਿਪਾਰਟਮੈਂਟ ਨੂੰ ਜਿਹੜੀ ਇਨਫੋਰਮੇਸ਼ਨ ਜ਼ਰੂਰ ਦਿਓ।
ਜੀ, ਤਾਂ ਮੁਹੱਲਾ ਵਾਸੀ ਵੀ ਸਾਡੇ ਨਾਲ ਮੌਜੂਦ ਨੇ। ਪੰਡਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕਿ ਐਮਸੀ ਸਾਹਿਬਾਂ ਨੇ ਦੱਸਿਆ ਕਿ ਸਾਡੇ ਵਾਰਡ ਨੰਬਰ 27 ਦੇ ਵਿੱਚ ਜਿਹੜੇ 30 ਤੋਂ 40% ਉਹ ਪ੍ਰਵਾਸੀਆਂ ਦੇ ਹੀ ਡੇਰੇ ਨੇ ਜੀ।
chetan ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਇੱਕ ਘਿਨਾਉਣੀ ਹਰਕਤ ਆਪਣੇ ਵਾਰਡ ਵਿੱਚ ਆਈ। ਤੁਸੀਂ ਵੀ ਇਸ ਵਾਰਡ ਦੇ ਵਾਸੀ ਹੋ, ਤੁਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਇਹਨੂੰ ਹੈਂਡਲ ਕੀਤਾ ਤੇ ਲੋਕਾਂ ਨੂੰ ਜਾਗਰਤ ਕੀਤਾ। ਉਸ ਦੇ ਥਰੂ ਹੀ ਅਸੀਂ ਅੱਜ ਵਾਰਡ ਨੰਬਰ 27 ਦੇ ਜਾਗਰਤ ਹੋ ਕੇ ਅੱਗੇ ਵਧੇ ਹਾਂ। ਸੋ ਇਹ ਜਿਹੜੀ ਘਿਨਾਉਣੀ ਹਰਕਤ ਹੋਈ ਜਿਹੜੀ ਅਸੀਂ ਸਾਰੇ ਨਿੰਦਾ ਕਰਦੇ ਹਾਂ। ਔਰ ਆਉਣ ਵਾਲੇ ਸਮੇਂ ਵਿੱਚ chetan ਜੀ, ਜਿਹੜੀ ਇਹ 26 27 ਜਦੋਂ ਵੀ ਆ ਸਾਡੇ ਇਲੈਕਸ਼ਨ ਆ ਰਹੇ ਆ, ਜੇ ਵਾਰਡ ਨੰਬਰ 27 ਚਾਹੇ ਉਹ ਕਿਸੇ ਵੀ ਪਾਰਟੀ ਦਾ ਐਮਸੀ ਬਣੇ, ਚਾਹੇ ਰਹੇ, ਚਾਹੇ ਅਗਲਾ ਜਾਂ ਪਹਿਲਾ ਵੀ ਹੈਗਾ, ਇਹ ਜਿਨ੍ਹਾਂ ਨੇ ਪਹਿਲਾਂ ਇਹ ਵੋਟਾਂ ਬਣਾਈਆਂ ਇੰਨੀਆਂ, ਇਹਨਾਂ ਨੂੰ ਆਉਣ ਲਈ ਇੱਥੇ ਰਿਹਾਇਸ਼ ਕੀਤੀ, ਇਹਨਾਂ ਨੂੰ ਉਦੋਂ ਸੋਚਣਾ ਚਾਹੀਦਾ ਸੀ। ਹੁਣ ਵੀ ਮੈਂ ਤੁਹਾਡੇ ਸੁਝਾਅ ਨਾਲ ਬੜਾ ਚੰਗੀ ਤਰ੍ਹਾਂ ਸਹਿਮਤ ਆ ਵੀ ਸਾਡੇ ਵਾਰਡ ਨੰਬਰ 27 ਦੇ ਜਿੰਨੇ ਲੋਕ ਆ, ਉਹ ਚਾਹੇ ਕਿਸੇ ਨਾਲ ਵੀ ਬਿਲੋਂਗ ਕਰਦੇ ਆ, ਪਰ ਉਹਨਾਂ ਨੂੰ ਇਹ ਪਹਿਲਾਂ ਤੋਂ ਹੀ ਕਰ ਲੈਣਾ ਚਾਹੀਦਾ ਵੀ ਅਸੀਂ ਉਸ ਬੰਦੇ ਨੂੰ ਵੋਟ ਨਹੀਂ ਪਾਉਣੀ ਜਿਹੜਾ ਆਪਣੇ ਵਾਰਡ ਤੋਂ ਬਾਹਰ ਚੱਲਦਾ। ਔਰ ਆਪਣੇ ਵਾਰਡ ਦੇ ਵਿੱਚ ਜਿਹੜੇ ਇੱਦਾਂ ਦੇ ਬੰਦੇ ਆਏ ਆ, ਉਹਨਾਂ ਦੀ ਵੋਟ ਜਿਹੜੀ ਉਹ ਕੱਟੀ ਜਾਵੇ ਸਰਕਾਰ ਵੱਲੋਂ ਔਰ ਡੀਸੀ ਸਾਹਿਬ ਵੱਲੋਂ ਜਾਂ ਜੋ ਵੀ ਇਲੈਕਸ਼ਨ ਕਮਿਸ਼ਨ ਆ ਉਹ ਆਰਡਰ ਕਰੇ ਕਿ ਜਿਨ੍ਹਾਂ ਦੀਆਂ ਗਲਤ ਵੋਟਾਂ ਬਣ ਗਈਆਂ, ਉਹ ਬੀਐਲਓ ਸਾਹਿਬ ਨੂੰ ਹੁਣੇ ਹੀ ਤੁਰੰਤ ਹਰ ਵਾਰਡ ਦੇ ਵਿੱਚ ਜਾ ਕੇ ਉਹਨਾਂ ਦੀਆਂ ਵੋਟਾਂ ਕੱਟੀਆਂ ਜਾਣ, ਉਹਨਾਂ ਦੇ ਜਿਹੜੀ ਰਿਹਾਇਸ਼ੀ ਯਾਨੀ ਕਾਰਡ ਬਣਾਏ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਔਰ ਸਾਡੇ ਐਮਸੀ ਸਾਹਿਬ ਨਾਲ ਜਾ ਕੇ ਵੈਰੀਫਿਕੇਸ਼ਨ ਪੂਰੀ ਕਰਕੇ ਆਪਣੇ ਮੁਹੱਲੇ ਨੂੰ ਜਿਹੜੇ ਨੂੰ ਹੋਰ ਵੀ ਸੁਚੱਜੇ ਢੰਗ ਨਾਲ ਚਲਾਈਏ। ਜੈ ਹਿੰਦ ਮੈਂ ਕਹਿ ਕੇ ਇਹਨਾਂ ਤੁਹਾਡਾ ਬਹੁਤ ਬਹੁਤ ਸਵਾਗਤ ਵੀ ਕਰਦਾ, ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਵਾਰਡ ਨੰਬਰ 27 ਦੇ ਵਸਿੰਦੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਅੱਜ ਨਗਰ ਨਿਗਮ ਦੇ ਕਮਿਸ਼ਨਰ ਨੂੰ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ। ਕੀ ਕੁਝ ਮੰਗਾਂ ਕੀਤੀਆਂ ਗਈਆਂ ਨੇ, ਕੀ ਅਹਿਮ ਮੰਗਾਂ ਨੇ, ਉਸ ਬਾਬਤ ਤੁਹਾਨੂੰ ਜਿਹੜੀ ਉਹ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਤੇ ਇਹਨਾਂ ਤੋਂ ਇਲਾਵਾ ਪੰਚਾਇਤਾਂ ਦੀ ਆਪਾਂ ਗੱਲ ਕਰ ਲਈਏ ਤਾਂ ਪੰਚਾਇਤਾਂ ਦੇ ਵਿੱਚ ਤਾਂ ਵੱਡੇ ਪੱਧਰ ਤੇ ਜਿਹੜੇ ਮਤੇ ਪਾਏ ਜਾ ਰਹੇ ਨੇ, ਪਰੰਤੂ ਹੁਸ਼ਿਆਰਪੁਰ ਸ਼ਹਿਰ ਦੇ ਜਿਹੜੇ ਕੌਂਸਲਰ ਨੇ ਅਜੇ ਬਹੁਤ ਪਿੱਛੇ ਨੇ, ਤਾਂ ਉਹਨਾਂ ਨੂੰ ਵੀ ਇਸ ਕੰਮ ਦੇ ਲਈ ਅੱਗੇ ਜ਼ਰੂਰ ਆਉਣਾ ਚਾਹੀਦਾ। ਕੈਮਰਾ ਪਰਸਨ ਮਨਵੀਰ ਮੇਠੀਆਂ ਵਾਲੇ ਦੇ ਨਾਲ chetan ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
Inspiring innovation.
GNA University.